ਹਾਂਜੀ, ਅੱਜ ਅਸੀਂ ਪੰਜਾਬੀ ਸਾਹਿਤਕਾਰ ਪ੍ਰੋਫੈਸਰ ਪੂਰਨ ਸਿੰਘ ਦੇ ਜੀਵਨ ਪਹਿਲੂਆਂ ਬਾਰੇ ਕੁਝ ਜਾਣਾਂਗੇ। ਪ੍ਰੋਫੈਸਰ ਪੂਰਨ ਸਿੰਘ ਜੋ ਕਿ ਇੱਕ ਪੰਜਾਬੀ ਸਾਹਿਤਕਾਰ ਸਨ। ਇਸ ਉੱਚ ਸਾਹਿਤਕਾਰ ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਸਤਾਰਾਂ ਫਰਵਰੀ ਅਠਾਰਾਂ ਸੌ ਇਕਿਆਸੀ ਸਲਹੱਡ ਵਿਖੇ ਹੋਇਆ। ਦੇਹਾਂਤ ਇਕੱਤੀ ਮਾਰਚ ਉੱਨੀ ਸੌ ਇਕੱਤੀ ਦੇਹਰਾਦੂਨ। ਬਚਪਨ ਤੋਂ ਹੀ ਉਹਨਾਂ ਨੂੰ ਪੋਠੋਹਾਰ ਦੀ ਧਰਤੀ ਨਾਲ ਗਹਿਰਾ ਪਿਆਰ ਸੀ। ਉਹਨਾਂ ਦੇ ਆਪਣੇ ਸ਼ਬਦਾਂ ਵਿੱਚ, ਪੋਠੋਹਾਰ ਪੱਬੀਆਂ ਤੇ ਢੋਕਾਂ, ਨਦੀਆਂ ਅਤੇ ਝਰਨਿਆਂ ਦੇ ਸੁਰੀਲੇ ਰਾਗਾਂ ਵਿੱਚ ਘਿਰੀ ਮੋਲਦੀ ਬਨਸਪਤੀ ਦੀ ਸੁਹਜ ਪਟਾਰੀ ਵਾਲੀ ਰਮਣੀਕ ਧਰਤੀ ਹੈ, ਜਿੱਥੇ ਗੰਧਾਰ ਕਲਾ ਅਤੇ ਸੰਸਕ੍ਰਿਤੀ ਨੇ ਸਿਖਰਾਂ ਨੂੰ ਛੋਹਿਆ ਸੀ। ਉਹਨਾਂ ਨੂੰ ਇੱਕ ਮਹਾਂਕਵੀ ਦਾ ਦਰਜਾ ਪ੍ਰਾਪਤ ਹੈ। ਉਹ ਇੱਕ ਅਜਿਹੇ ਸ਼ਾਇਰ ਸਨ ਜਿਨ੍ਹਾਂ ਵਿੱਚ ਭਾਰਤੀ ਅਤੇ ਪੰਜਾਬੀ ਸੱਭਿਆਚਾਰ ਦੇ ਸਾਰੇ ਗੁਣ ਮੌਜੂਦ ਸਨ। ਇਹ ਵੀ ਕਿਹਾ ਜਾਂਦਾ ਹੈ ਕਿ ਜੋ ਸਥਾਨ ਅਮਰੀਕਨ ਸਾਹਿਤ ਵਿੱਚ ਵਾਲਟ ਵਿਟਮੈਨ ਨੂੰ ਪ੍ਰਾਪਤ ਹੈ, ਉਹੀ ਸਥਾਨ ਪੰਜਾਬੀ ਭਾਸ਼ਾ ਵਿੱਚ ਪ੍ਰੋਫੈਸਰ ਪੂਰਨ ਸਿੰਘ ਨੂੰ ਮਿਲਿਆ ਹੈ। ਉਹਨਾਂ ਦਾ ਪੂਰਾ ਪਰਿਵਾਰ ਅਠਾਰਾਂ ਸੌ ਛਿਆਸੀ ਤੋਂ ਅਠਾਰਾਂ ਸੌ ਨੱਬੇ ਈਸਵੀ ਤੱਕ ਹਵੇਲੀਆਂ ਵਿਖੇ ਆ ਕੇ ਟਿਕਿਆ ਅਤੇ ਇੱਥੇ ਆਪਣੇ ਆਪਣੇ ਇੱਥੇ ਉਹਨਾਂ ਨੇ ਮਸਜਿਦ ਦੇ ਮੌਲਵੀ ਤੋਂ ਉਰਦੂ ਅਤੇ ਫਾਰਸੀ ਵਿੱਦਿਆ ਦਾ ਗਿਆਨ ਹਾਸਲ ਕੀਤਾ ਅਤੇ ਇਸ ਦੇ ਨਾਲ ਹੀ ਗੁਰਦੁਆਰੇ ਦੇ ਭਾਈ ਵੇਲਾ ਸਿੰਘ ਤੋਂ ਗੁਰਮੁਖੀ ਸਿੱਖੀ। ਹਰੀਪੁਰ ਦੇ ਐਸ ਬੀ ਸਕੂਲ ਤੋਂ ਅੱਠਵੀਂ ਜਮਾਤ ਦੀ ਪ੍ਰੀਖਿਆ ਪ੍ਰਾਪਤ ਕੀਤੀ। ਅਠਾਰਾਂ ਸੌ ਸਤਾਨਵੇਂ ਵਿੱਚ ਰਾਵਲਪਿੰਡੀ ਵਿਖੇ ਮਿਸ਼ਨ ਹਾਈ ਸਕੂਲ ਵਿੱਚ ਦਾਖਲਾ ਲੈ ਲਿਆ। ਇਸ ਸਕੂਲ ਵਿੱਚੋਂ ਦਸਵੀਂ ਦੀ ਪ੍ਰੀਖਿਆ ਪਾਸ ਕੀਤੀ। ਲਾਹੌਰ ਦੇ ਡੀ ਏ ਵੀ ਕਾਲਜ ਤੋਂ ਐਫ ਏ ਦੀ ਵਿੱਦਿਆ ਹਾਸਲ ਕੀਤੀ। ਅਠਾਰਾਂ ਸੌ ਨੜਿਨਵੇਂ ਵਿੱਚ ਇਸੇ ਕਾਲਜ ਵਿੱਚ ਬੀ ਏ ਵਿੱਚ ਦਾਖਲਾ ਲੈ ਲਿਆ। ਰਸਾਇਣ ਵਿਗਿਆਨ ਦੀ ਪੜ੍ਹਾਈ ਲਈ ਜਾਪਾਨ ਦੀ ਟੋਕੀਓ ਯੂਨੀਵਰਸਿਟੀ ਵਿੱਚ ਇੱਕ ਹੋਣਹਾਰ ਵਿਦਿਆਰਥੀ ਦੇ ਤੌਰ 'ਤੇ ਉਹਨਾਂ ਨੂੰ ਚੁਣਿਆ ਗਿਆ। ਇੱਥੇ ਪੜ੍ਹਦਿਆਂ ਹੀ ਉਹਨਾਂ ਦੀ ਮੁਲਾਕਾਤ ਸਵਾਮੀ ਰਾਮ ਤੀਰਥ ਅਤੇ ਸਵਾਮੀ ਨਾਰਾਇਣ ਨਾਲ ਹੋਈ। ਜਦੋਂ ਉੱਨੀ ਸੌ ਤਿੰਨ ਵਿੱਚ ਟੋਕੀਓ ਤੋਂ ਪੜ੍ਹਾਈ ਪੂਰੀ ਕਰਕੇ ਉਹ ਭਾਰਤ ਵਾਪਸ ਪਰਤੇ ਸਨ ਤਾਂ ਕਲਕੱਤੇ ਵਿਖੇ ਇੱਕ ਜੋਸ਼ੀਲੀ ਤਕਰੀਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਨੀ ਸੌ ਚਾਰ ਵਿੱਚ ਉਹਨਾਂ ਉਹਨਾਂ ਨੇ ਈਸ਼ਰ ਦਾਸ ਨਾਲ ਰਲ ਕੇ ਥਾਈਮੇਲ ਦੇ ਕ੍ਰਿਸਟਲ ਬਣਾਉਣੇ ਸ਼ੁਰੂ ਕਰ ਦਿੱਤੇ ਅਤੇ ਇਸ ਤੋਂ ਬਾਅਦ ਸੌਂਫੀਆ ਤੇਲ ਅਤੇ ਕੈਮਲ ਆਇਲ ਵੀ ਤਿਆਰ ਕਰਨਾ ਆਰੰਭ ਕੀਤਾ। ਉਹ Victoria Diamond Jubilee Hindu Technical Institute ਵਿੱਚ ਪ੍ਰਿੰਸੀਪਲ ਦੇ ਅਹੁਦੇ ਲਈ ਵੀ ਚੁਣੇ ਗਏ। ਅਪ੍ਰੈਲ ਉੱਨੀ ਸੌ ਸੱਤ ਵਿੱਚ ਉਹ ਫੋਰੈਸਟ ਰਿਸਰਚ ਇੰਸਟੀਚਿਊਟ ਦੇ ਦੇਹਰਾਦੂਨ ਵਿੱਚ ਫੋਰੈਸਟ ਕੈਮਿਸਟ ਵਜੋਂ ਨਿਯੁਕਤ ਹੋਏ। ਉੱਨੀ ਸੌ ਤੇਈ ਚੌਵੀ ਵਿੱਚ ਸੁੰਦਰ ਸਿੰਘ ਮਜੀਠੀਆ ਦੀ ਸ਼ੂਗਰ ਫੈਕਟਰੀ ਵਿੱਚ ਵੀ ਨੌਕਰੀ ਕੀਤੀ।
ਉਹ ਕਵੀ ਮਨ ਬਾਰੇ ਕਹਿੰਦੇ ਹਨ ਕਿ ਕਵੀ ਮਨ ਇੱਕ ਪਾਰਦਰਸ਼ੀ ਅਨੋਖਾ ਜਿਹਾ ਸ਼ੀਸ਼ਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕਵੀ ਲਈ ਉਮਰ ਉਮਰ ਤੇ ਅਮੀਰੀ ਗਰੀਬੀ ਕੋਈ ਰੁਕਾਵਟ ਨਹੀਂ। ਉਹਨਾਂ ਨੇ ਅੰਗਰੇਜ਼ੀ ਭਾਸ਼ਾ ਵਿੱਚ ਵੀ ਰਚਨਾਵਾਂ ਲਿਖੀਆਂ। ਕਵਿਤਾਵਾਂ: ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ, ਅਣਪ੍ਰਕਾਸ਼ਿਤ ਕਾਵਿ ਵਾਰਤਕ, ਖੁੱਲ੍ਹੇ ਲੇਖ, ਪ੍ਰੀਤ, ਚੁੱਪ ਪ੍ਰੀਤ, ਅਬ ਚਲੀ ਜੋਤ ਮੋਇਆਂ ਦੀ ਜਾਗ ਨਾਵਲ, ਕਲਾ ਤੇ ਕਲਾਧਾਰੀ ਦੀ ਪੂਜਾ, ਪ੍ਰਕਾਸ਼ਨਾਂ ਤੇ ਭਾਗੀਰਥ, ਅਪ੍ਰਕਾਸ਼ਿਤ, ਕੰਨਿਆਦਾਨ। ਤਾਂ ਇਹ ਸਨ ਜੀ ਪ੍ਰੋਫੈਸਰ ਪੂਰਨ ਸਿੰਘ ਦੇ ਜੀਵਨ ਦੇ ਕੁਝ ਪਹਿਲੂ। ਧੰਨਵਾਦ ਜੀ।